ਕਿ ਕੈਨੇਡਾ ਪੋਸਟ ਕਾਮਿਆਂ ਦੀ ਜਿਹੜੀ ਹੜਤਾਲ ਚੱਲ ਰਹੀ ਹੈ, ਹੁਣ ਉਹਦੇ ਬਾਰੇ ਜਿਹੜੀ ਲੇਟੈਸਟ ਅਪਡੇਟ ਕੀ ਆ ਰਹੀ ਹੈ ਜੀ?
ਇਹ ਸਮੱਸਿਆ ਹੁਣ ਗੰਭੀਰ ਹੁੰਦੀ ਜਾ ਰਹੀ ਹੈ ਪਰਮਿੰਦਰ ਜੀ। ਲਗਾਤਾਰ ਜਦੋਂ ਆਪਾਂ ਖਬਰ ਨੂੰ ਕਵਰ ਕਰ ਰਹੇ ਹਾਂ ਤਾਂ ਇਹ ਆਪਾਂ ਇਹ ਵੀ ਦੱਸ ਦਿੰਦੇ ਕਿ ਅੱਜ ਇੱਕ ਡਿਵੈਲਪਮੈਂਟ ਕੀ ਹੋਈ ਇਹਦੇ ਤੇ। ਡਿਵੈਲਪਮੈਂਟ ਇਹ ਹੋਈ ਹੈ ਕਿ ਦੋਵਾਂ ਧਿਰਾਂ ਦੀ ਆਪਸ ਵਿੱਚ ਮੀਟਿੰਗ ਹੋਈ ਹੈ ਲੰਬੇ ਸਮੇਂ ਬਾਅਦ। ਜਿਹੜੇ ਕੈਨੇਡੀਅਨ ਪੋਸਟ, ਕੈਨੇਡਾ ਪੋਸਟ ਦੇ ਕਰਾਊਨ ਮੈਨੇਜਮੈਂਟ ਹੈਗੀ ਆ, ਉਹਦੇ ਨਾਲ ਅੱਜ ਕੈਨੇਡਾ ਪੋਸਟ ਵਰਕਰਾਂ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਆਪਸੀ ਗੱਲਬਾਤ ਤੈਅ ਹੋਣ ਦੀ ਗੱਲਬਾਤ ਜਿਹੜੀ ਨੇੜੇ ਹੋਈ ਆ।
ਜੀ।
ਭਾਵ ਹੈ ਕਿ ਦੋਵੇਂ ਧਿਰਾਂ ਕਿਤੇ ਨੇੜੇ ਜ਼ਰੂਰ ਆਈਆਂ ਨੇ, ਗੱਲਬਾਤ ਦੁਬਾਰਾ ਸ਼ੁਰੂ ਹੋਈ ਆ। ਆਪਾਂ ਆਪਣੇ ਸਰੋਤਿਆਂ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ ਤੋਂ ਮੀਡੀਏਟਰ ਜਿਹੜਾ ਗਵਰਨਮੈਂਟ ਵੱਲੋਂ ਜਿਹੜਾ ਲਗਾਇਆ ਗਿਆ ਸੀਗਾ, ਉਹਦੇ ਵੱਲੋਂ ਗੱਲਬਾਤ ਜਿਹੜੀ ਸੀ ਡ੍ਰੌਪ ਕਰ ਦਿੱਤੀ ਗਈ ਸੀ ਕਿ ਇਹ ਕਹਿੰਦੇ ਹਾਂ ਕਿ ਦੋਵਾਂ ਧਿਰਾਂ ਜਿਹੜੀਆਂ ਆਪਸ ਵਿੱਚ ਨੇੜੇ ਕਿਸੇ ਗੱਲੋਂ ਹੀ ਨਹੀਂ ਆ ਰਹੀਆਂ, ਕੋਈ ਡ੍ਰੌਪ ਆਫ ਨਹੀਂ ਕਰ ਰਹੀਆਂ ਆਪਣੀਆਂ ਗੱਲਾਂ ਨੂੰ। ਹੁਣ ਇਹ ਗੱਲ ਸਾਹਮਣੇ ਆ ਗਈ ਆ ਕਿ ਜਦੋਂ ਲੋਕਾਂ ਦੇ ਵਿੱਚ ਵੀ ਜਿਹੜੀ ਫਰਸਟ੍ਰੇਸ਼ਨ ਵੱਧ ਰਹੀ ਆ, ਜਿਹੜੇ ਕਾਰੋਬਾਰੀ ਉਹਨਾਂ ਦਾ ਵੱਡੇ ਪੱਧਰ ਨੁਕਸਾਨ ਹੋ ਰਿਹਾ, ਤੇ ਜਿਹੜੀ ਫੈਡਰਲ ਗਵਰਨਮੈਂਟ ਹੈ ਉਹਦੇ ਉੱਪਰ ਇਸ ਗੱਲ ਦਾ ਦਬਾਅ ਵੱਧ ਰਿਹਾ ਕਿ ਐਟਲੀਸਟ ਉਹ ਨਹੀਂ ਤਾਂ ਫਿਰ ਇੰਟਰਵੇਨ ਕਰੇ ਤਾਂ ਇਸ ਹੜਤਾਲ ਨੂੰ ਖਤਮ ਕਰਾਏ। ਹਾਲਾਂਕਿ ਗਵਰਨਮੈਂਟ ਨੇ ਇਸ ਗੱਲੋਂ ਨਾ ਕਰ ਦਿੱਤੀ ਆ ਕਿ ਉਹ ਕੋਈ ਵੀ ਇਦਾਂ ਦਾ ਇੰਟਰਵੇਨ ਨਹੀਂ ਕਰਨ ਵਾਲੀ, ਦੋਵਾਂ ਪਾਰਟੀਆਂ ਨੂੰ ਮਿਲ ਕੇ ਗੱਲਬਾਤ ਕਰਨੀ ਚਾਹੀਦੀ ਆ। ਸੋ ਅੱਜ ਦੀ ਡਿਵੈਲਪਮੈਂਟ ਕੀ ਹੋਈ ਆ ਕਿ ਦੋਵੇਂ ਧਿਰਾਂ ਦੁਬਾਰਾ ਟੇਬਲ ਤੇ ਬੈਠੀਆਂ ਨੇ ਤੇ ਜਿਹੜਾ ਕੈਨੇਡਾ ਪੋਸਟ ਵਰਕਰ ਹੈਗੇ ਆ, ਉਹਨਾਂ ਨੇ ਜਿਹੜੀ ਪ੍ਰਪੋਜ਼ਲ ਆਈ ਸੀ ਕੈਨੇਡਾ ਪੋਸਟ ਵੱਲੋਂ, ਉਹਨੂੰ ਰਿਵਾਈਜ਼ ਕਰਕੇ ਦੁਬਾਰਾ ਸੌਂਪਿਆ ਜੀ ਕਿ ਅਸੀਂ ਕੀ ਚਾਹੁੰਦੇ ਹੈਗੇ ਆ।
ਜੀ।
ਉਹਦੇ ਵਿੱਚ ਉਹਨਾਂ ਨੇ ਜਿਹੜੇ ਆਪਣੇ ਵਾਧੇ ਦੀ ਗੱਲ ਕੀਤੀ ਹੈ ਤਨਖਾਹਾਂ ਦੇ, ਉਹ ਤਿੰਨ ਰੂਪ ਚ ਕੀਤੀ ਹੈ ਜੀ, ਭਾਵ 9%, ਫਿਰ 4% ਤੇ 3%, 9 4 13 ਤੇ 3 16% ਵਾਧਾ ਜਿਹੜਾ ਆਉਣ ਵਾਲੇ 4 ਸਾਲਾਂ 'ਚ ਮੰਗਿਆ, ਜਦੋਂ ਕਿ ਜਿਹੜਾ ਕੈਨੇਡਾ ਪੋਸਟ ਹੈ ਉਹ 11.5% ਵਾਧਾ ਜਿਹੜਾ ਦੇ ਰਿਹਾ। ਦੂਜੇ ਪਾਸੇ ਜਿਹੜਾ ਕਾਸਟ ਆਫ ਲਿਵਿੰਗ ਅਲਾਉਂਸ ਹੈ ਉਹਦੀ ਮੰਗ ਕੀਤੀ ਹੈ, ਤੇ ਮੈਡੀਕਲ ਡੇ ਜਿਹੜਾ ਵਕੇਸ਼ਨਸ ਹੈਗੀ ਆ, ਪਰਸਨਲ ਲੀਵ, ਉਹ 7 ਤੋਂ ਵਧਾ ਕੇ 10 ਦਿਨਾਂ ਕਰਨ ਦੀ ਮੰਗ ਕੀਤੀ ਆ, ਤੇ ਡਿਸੇਬਿਲਟੀ ਪੇਮੈਂਟ ਜਿਹੜੀ ਆ ਉਹ ਟੋਟਲ ਵੇਜਸ ਦਾ 80% ਦੇਣ ਦੀ ਜਿਹੜੀ ਆ ਮੰਗ ਕੀਤੀ ਆ। ਸੋ ਇਹਨਾਂ ਮੰਗਾਂ 'ਚ ਕਿੱਥੇ ਜਾ ਕੇ ਸਹਿਮਤੀ ਬਣਦੀ ਆ, ਕਿਵੇਂ ਕੋਈ ਡ੍ਰੌਪ ਆਫ ਕਰਦੀ ਹੈਗੀ ਨਹੀਂ, ਪਰ ਲੇਕਿਨ ਇੱਕ ਗੱਲ ਪੱਕੀ ਹੈ ਕਿ ਅੱਜ ਲੋਕ ਹੁਣ ਬਹੁਤ ਫਰਸਟ੍ਰੇਟ ਹੋ ਗਏ ਆ। ਵੱਡੀਆਂ ਜਿਹੜਾ ਚਿੱਠੀ ਪੱਤਰ ਆ ਲੋਕਾਂ ਦਾ ਰੁਕਿਆ ਪਿਆ ਆ, ਦੂਜੇ ਪਾਸੇ ਮੇਲਜ਼ ਰੁਕੀਆਂ ਪਈਆਂ ਨੇ, ਪਾਰਸਲ ਰੁਕੇ ਪਏ ਆ, ਪਾਸਪੋਰਟ ਤੇ ਹੋਰ ਵੀ ਜਿਹੜੀਆਂ ਸ਼ਿਪਮੈਂਟਸ ਹੈਗੀਆਂ ਹੁਣ 2 ਮਿਲੀਅਨ ਦੇ ਕਰੀਬ ਜਿਹੜੀਆਂ ਰੁਕੀਆਂ ਪਈਆਂ ਨੇ, ਤੇ ਇਹਦਾ ਸੌਰਟ ਆਊਟ ਹੋਣਾ ਵੀ ਬਹੁਤ ਜ਼ਰੂਰੀ ਹੈ ਜੀ। ਜੀ।